ਦੀ ਤੁਹਾਡੇ ਬੇਡੇ ਦਾ ਕੀ ਨਾਮ ਆ ਕਿੰਨੀ ਉਮਰ ਸੁਖਤਾਨ ਸਿੰਘ ਆ ਜੀ 35 ਸਾਲ ਹੋਰ ਕੀ ਕਟਣਾ ਹੋਈ ਆ ਜਿਹੜੀ ਤੁਹਾਨੂੰ ਅੱਜ ਪਤਾ ਲੱਗਿਆ ਇਹ ਜੋ ਵਿਆਹ ਕਰੋਂਗੇ ਆ ਕੇ ਸਵੇਰੋਂ ਸਾਨੂੰ ਕੋਈ ਪਤਾ ਨਹੀਂ ਇਹ ਕਿੱਥੇ ਜਾਂਦਾ ਹੈ ਕਿੱਥੇ ਆਉਂਦਾ ਹਾਂ ਹੂੰ ਥੋੜਾ ਜਿਹਾ ਬੇਖੌਫ ਹੋ ਜਾ ਰਿਹਾ ਵੀ 2-3 ਦਿਨ ਹੋ ਗਏ ਵੱਧ ਨਹੀਂ ਪਹਿਲਾਂ ਚੰਗਾ ਪਹਿਲਾਂ ਕੰਮ ਕਰਦਾ ਸੀ ਪਟੋਲ ਬੰਦੇ ਆਇਆ ਇੱਕ ਤਰੀਕ ਤੋਂ ਹਟੇ ਹੁਣ ਇਹ ਇੱਕ ਵਾਰਾ ਸੀ ਹੋਈ ਵਾਰਾ ਹੀ ਆ ਗਈ ਵਿਆਹ ਕਰਾ ਨਹੀਂ ਵਿਆਹ ਨੂੰ ਮੰਨਿਆ ਨਹੀਂ ਇਹ ਕਿੰਨੇ ਬੇਡ ਭਾਈ ਇਹਦੀ ਚਾਰ ਮੁੰਡੀਆਂ ਨੇ ਮੇਰੇ ਤਨ ਕਾਕੇ ਨਹੀਂ ਜਸੋ ਆ ਕਿਸ ਤਰ੍ਹਾਂ ਦੀ ਹੈ ਸੋ ਆ ਜੀ ਜੋ ਤਾਂ ਜਮਈ ਕੁੜੀਆਂ ਵਰਗਾ ਸੀ ਇਹਦਾ ਅੱਛਾ ਜੀ ਹਾਂ ਇਹ ਤਾਂ ਕਰੇ ਕੁੱਤੇ ਥੋੜੀ ਵੀ ਨਹੀਂ ਮਾਰੀ ਹੈਗੀ ਹੋਰ ਤਾਂ ਹੋਰ ਅੱਛਾ ਜੀ ਨਿਆਣੇ ਦੇ ਕਿਹਦੇ ਥੱਪੜ ਨਹੀਂ ਮਾਰਦਾ ਸੀਗਾ ਇਹ ਕੀ ਕਾਰਨ ਜੀ ਉਹਦਾ ਕੁੜੀ ਨੂੰ ਵੱਡਣ ਲਗਾਤੀ ਕਿਉਂ ਕੋਈ ਕਾਰਨ ਇਹਨਾਂ ਪ੍ਰੇਮ ਵਾਲੇ ਸੀ ਇਹਦਾ ਕੀ ਨਾਮ ਸੀਗਾ ਬਲਦੇਂਦਰ ਕੌਰ ਇੱਕ ਆ ਦੇ ਘਰੇ ਆਈ ਹੈ ਤੁਹਾਨੂੰ ਪਤਾ ਸੀਗਾ ਹਾਂ ਜੀ ਦੋ ਵਾਰੀ ਘਰ ਆ ਕੇ ਗਈ ਹੈ ਇਹ ਮੁੰਡਾ ਦੇਖਣ ਆਇਆ ਹਾਂ ਜੀ ਪ੍ਰੇਮ ਸੌਣ ਸੀ ਮੁੰਡਾ ਢੇਰ ਸਾਲ ਦਾ ਉਹਦੇ ਦੇਖਣ ਆਇਆ ਦੋ ਸਾਲ ਦਾ ਹੋ ਗਿਆ ਉਹ ਪਹਿਲਾਂ ਕੋਈ ਲੜਾਈ ਹੋਈ ਇਹਨਾਂ ਦੀ ਆ ਕੋਈ ਸ ਨਹੀਂ ਕੋਈ ਲੜਾਈ ਨਹੀਂ ਹੋਈ ਨਾਲੇ ਕਦੇ ਇਹ ਲੜੇ ਨਹੀਂ ਕਦੇ ਹੋਰ ਨਹੀਂ ਕੋਈ ਗੱਲਬਾਤ ਨਹੀਂ ਹੈਗੀ ਨਾਲੇ ਸੁਣੋ ਜੀ ਇਹ ਵੀ ਹੈ ਪਿੰਡ ਵਾਸੀ ਵੱਲੋਂ ਕਿ ਜੀ ਲਾਤ ਵੀ ਤੋੜ ਦਿੱਤੀ ਗਈ ਸੀ ਕਿਸ ਕਾਰਨ ਚ ਤੋੜੀ ਗਈ ਜੀ ਜੀ ਨਹੀਂ ਜੀ ਇਹ ਗਲਤ ਆ ਕੋਲ ਖੜੇ ਨੇ ਨਾਲ ਸਾਰਾ ਪੁੱਤਰ ਉਹਦਾ ਗੋਡਾ ਕਬੱਡੀ ਖੇਡ ਲੇ ਰਾਂ ਨਾਲੇ ਤਾਂ ਉਹਦਾ ਅੰਦਰੋਂ ਨਾੜਾਂ ਹੋ ਗਿਆ ᱛੀਆਂ ਟੁੱਟ ਗਈਆਂ ᱛੀਆਂ ਤੇ ਬਾਕੀ ਉਹਦਾ ਗੋਡਾ ਜਮੀ ਬੇਕਾਰ ਹੋ ਗਿਆ ਠੀਕ ਆ ਪੰਪ ਤੇ ਕਿੰਨਾ ਟਾਈਮ ਕੰਮ ਕੀਤਾ ਹੁਣ ਪੰਪ ਤੇ ਹੋ ਗਈ ਤਿੰਨ ਚਾਰ ਮਹੀਨੇ ਹੁਣ ਹਰ ਮਹੀਨੇ 3rd ਇਰ ਨੂੰ ਨਾ ਹਟਿਆ ਤਾਂ 15 ਸਾਲ ਹੋ ਗਿਆ ਅੱਜ ਤਰੀਕ ਦੇਖ ਲੋ ਕਿੰਨੀ ਆ ਉਦੋਂ ਦਾ ਹਟਿਆ ਹੋਇਆ ਤਿੰਨ ਚਾਰ ਪੰਜ ਚਾਰ ਪੰਜ ਮਹੀਨੇ ਹੋ ਗਏ ਛੋਟਾ ਵੱਡਾ ਕੀ ਕਾਰ ਹੋ ਰਿਹਾ ਇੰਨੀ ਬੇਗਿਰ ਕਿੰਨਾ ਵੇਸ ਨੂੰ ਵੱਡਣਾ ਤਲਵਾਰਾਂ ਨਾਲ ਕੀ ਕਾਰਨ ਆ ਸਰ ਇਹਦਾ ਇਹਨਾਂ ਪ੍ਰੇਮ ਸੌਂਦਾਂ ਨੇ ਇੰਨਾਂ ਦੀ ਅਨੁਮਾਨ ਹੋ ਗਈ ਆ ਆਪਸ ਵਿੱਚ ਉਹ ਕੁੜੀ ਕਹਿੰਦੀ ਆ ਵਿਆਹ ਕਰਾਉਂਗੀ ਅਦੰਬਰੀ ਜਾ ਕੇ ਮੁਕਰ ਗਈ ਦਸੰਬਰ ਜਾ ਕੇ ਅੱਛਾ ਜੀ ਪਹਿਲਾਂ ਫੋਟੋ ਦਿਖਾ ਦਿਓ ਜੀ ਹਾਂ ਜੀ ਪਹਿਲਾਂ ਫੋਟੋ ਦਿਖਾ ਪਹਿਲਾਂ ਵੀ ਘਰ ਆਉਂਦੀ ਰਹੀ ਆ ਦੋ ਵਾਰੀ ਘਰ ਆ ਕੇ ਗਈ ਹੈਗੀ ਤੇ ਅੱਜ ਇੱਦਾਂ ਵੜਾ ਕੰਮ ਕੀਤਾ ਕਿੰਨੇ ਦਿਨ ਪਹਿਲਾਂ ਕਰੋ ਆ ਨਿਕਲੇ ਸੀ ਉਹ ਤਰ੍ਹਾਂ ਨਹੀਂ ਇੱਕ ਵਾਰ ਜੇ ਜਾਂਦਾ ਧੀਆ ਤੁਹਾਨੂੰ ਆਰੇ ਤੱਕਾ ਕਰ ਆ ਜਾਂਦਾ ਧੀਆ ਸ਼ਾਮ ਨੂੰ 7 ਵਜੇ ਗਿਆ ਸੀ ਅੱਜ ਜੀ ਉਹ ਹੋ ਗਿਆ 8:00 ਕਿਤੇ ਵਜੇ ਗਿਆ 8:00 ਵਜੇ ਸਮਾਉਣ ਲੂੰਗੇ ਸਮਾਉਣ ਸਿੱਧਾ ਕੀ ਸੀ ਹੱਥ ਚ ਕੀ ਸੀ ਉਹਦੇ ਨਾ ਜੀ ਹੱਥ 'ਚ ਕੋਈ ਕਰੋ ਕੁਝ ਨਹੀਂ ਲੈ ਕੇ ਗਿਆ ਜੋਣ ਕੀਤਾ ਸਹੀ ਕੀਤਾ ਜਾਂ ਗਲਤ ਕੀਤਾ ਤੁਹਾਡੇ ਡੋਲ ਗਈ ਇਹਦੀ ਗਲਤ ਕੀਤਾ ਤਾਂ ਫਿਰ ਇਹ ਗਲਤ ਕੀਤਾ ਇਹ ਐ ਕਹਿੰਦੇ ਆ ਕਿਸੇ ਵੀ ਆਤਮਾ ਨਾਲ ਘਾਤ ਕਰਨਾ ਇਹ ਬਿਲਕੁਲ ਗਲਤ ਹੈ ਸਾਡੇ ਬਾਬਾ ਜੀ ਨਹੀਂ ਕਹਿ ਰਹੇ ਉਹ ਕਹਿੰਦੇ ਕਿਸੇ ਨੂੰ ਇਹ ਉਹਨਾਂ ਦੋ ਦੰਨਾ ਦੇ ਉਸੇ ਦੰਦੇ ਦੇ ਹੱਕਦਾਰ ਸਰਬੱਲੀ ਚਾਹੀਦੀ ਐ ਨੂੰ ਫਿਰ ਕਹਦਾ ਤੋ ਭੁਗਤੂਗਾ ਹੀ ਹੋਣਾ ਨੂੰ ਮਿਲੂਗੀ ਹਾਂਜੀ ਤੁਹਾਡੇ ਬੇਡੇ ਦਾ ਕੀ ਨਾਮ ਆ ਕਿੰਨੀ ਉਮਰ ਹੈ ਸੁਖਤੈਨ ਸਿੰਘ ਆ ਜੀ 35 ਸਾਲ ਹੋ ਗਏ ਕੀ ਕਟਣਾ ਹੋਈ ਐ ਜਿਹੜੀ ਤੁਹਾਨੂੰ ਅੱਜ ਪਤਾ ਲੱਗਿਆ ਇਹ ਜੋ ਵਿਆਹ ਕਰੋਂਗੇ ਆ ਕੇ ਸਵੇਰੋਂ ਸਾਨੂੰ ਕੋਈ ਪਤਾ ਨਹੀਂ ਇਹ ਕਿੱਥੇ ਜਾਂਦਾ ਜੇ ਕਿੱਥੇ ਆਉਂਦਾ ਹਾਂ હું ਥੋੜਾ ਜਿਹਾ ਬੇਖੌਫ ਜਿਆ ਰਹੇ ਵੀ 2-3 ਦਿਨ ਹੋ ਗਏ ਵੱਢ ਨਹੀਂ ਪਹਿਲਾਂ ਚੰਗਾ ਪਹਿਲਾਂ ਕੰਮ ਕਰਦਾ ਫਟੋਲ ਬੰਦੇ ਆਇਆ ਇੱਕ ਤਰੀਕ ਤੋਂ ਤੁਹਾਡੇ ਹੁਣ ਇਹ ਇੱਕ ਵਾਰਾ ਸੀ ਜੀ ਵਾਰਾ ਹੀ ਆਈ ਵਿਆਹ ਕਰਾ ਨਹੀਂ ਵਿਆਹ ਨੂੰ ਹੁੰਦਾ ਨਹੀਂ ਇਹ ਕਿੰਨੇ ਬੇਡ ਹੋਈ ਇਹਦੀ ਚਾਰ ਮੁੰਡੀਆਂ ਨੇ ਇਸਲਾਕ ਇਸ ਤਰ੍ਹਾਂ ਸੀ। ਉਹ ਆਦੀ ਉਹ ਤਾਂ ਜਮਈ ਕੁੜੀਆਂ ਵਰਗਾ ਸੀ ਇਹਦਾ। ਅੱਛਾ ਜੀ। ਹਾਂ ਇਹਦਾ ਕਰੇ ਕੁੱਤੇ ਥੋੜੀ ਵੀ ਨਹੀਂ ਮਾਰੀ ਹੈਗੀ ਹੋਰ ਤਾਂ ਹੋਰ। ਅੱਛਾ ਜੀ। ਨਿਆਣੇ ਦੇ ਕਿ ਥੱਪੜ ਨਹੀਂ ਮਾਰਦਾ ਸੀਗਾ। ਇਹ ਕੀ ਕਾਰਨ ਜੀ ਉਹਦਾ ਕੁੜੀ ਨੂੰ ਵੱਢਣ ਦਾ? ਕੀ ਕੋਈ ਪੁਰੇ ਕੰਮ ਇਹਨਾਂ ਪ੍ਰੇਮ ਸਵਨਨ ਸੀ। ਇਹਦਾ ਕੀ ਨਾਮ ਸੀਗਾ? ਬਲਵਿੰਦਰ ਕੌਰ। ਇੱਕ ਆ ਦੇ ਘਰੇ ਆਈ ਹੈ ਤੁਹਾਨੂੰ ਪਤਾ ਸੀਗਾ? ਹਾਂ ਜੀ। ਦੋ ਵਾਰੀ ਘਰ ਆ ਕੇ ਗਈ ਹੈ ਇਹ। ਮੁੰਡਾ ਦੇਖਣ ਆਈ ਥੋੜੀ ਸੀਗਾ। ਹਾਂ ਜੀ ਪ੍ਰੇਮ ਸਵਨਨ ਸੀ ਮੁੰਡਾ 10 ਸਾਲ ਦਾ ਉਹਦੇ ਦੇਖਣ ਆਈ ਹੈ 2 ਸਾਲ ਤਾਂ ਹੋ ਗਿਆ ਉਹ। ਪਹਿਲਾਂ ਕੋਈ ਲੜਾਈ ਹੋਈ ਹੈ ਇਹਨਾਂ ਦੀ ਜਾਂ ਪਾਸੇ? ਨਹੀਂ ਕੋਈ ਲੜਾਈ ਨਹੀਂ ਹੋਈ ਨਾਲੇ ਤੜੇ ਲੜੇ ਨਹੀਂ ਤੜੇ ਹੋਰ ਨਹੀਂ ਕੋਈ ਗੱਲਬਾਤ ਨਹੀਂ ਹੈਗੀ ਨਾਲੇ ਸੁਣੋ ਜੀ ਇਹ ਵੀ ਹੈ ਪਿੰਡ ਵਾਸੀ ਵੱਲੋਂ ਕਿ ਉਹ ਜੀ ਲੱਤ ਵੀ ਤੋੜੀ ਚੁੱਕੀ ਸੀ ਕਿਸ ਕਾਰਨ ਚ ਤੋੜੀ ਸੀ ਜੀ ਜੀ ਮੁੰਡੇ ਨਹੀਂ ਜੀ ਇਹ ਗਲਤ ਹੈ ਆ ਕੋਲ ਖੜੇ ਨੇ ਨਾ ਸਾਰਾ ਪੁੱਤਰ ਉਹਦਾ ਗੋਡਾ ਕਬੱਡੀ ਖੇਡ ਲੇ ਰਾਂ ਨਾਲੇ ਤਾਂ ਉਹਦਾ ਅੰਦਰੋਂ ਨਾੜਾਂ ਹੋ ਗਿਆ ᱛੀਆਂ ਟੁੱਟ ਗਈਆਂ ᱛੀਆਂ ਤੇ ਬਾਕੀ ਉਹਦਾ ਗੋਡਾ ਜਮੇ ਬੇਕਾਰ ਹੋ ਗਿਆ ਠੀਕ ਆ ਪੰਪ ਉਹ ਕਿੰਨਾ ਟਾਈਮ ਕੰਮ ਕੀਤਾ ਹੁੰਦਾ ਪੰਪ ਤੇ ਹੋ ਗਈ ਤਿੰਨ ਚਾਰ ਮਹੀਨੇ ਹੋ ਗਏ ਹਟੇਗਾ 10 ਪੰਦਰਾਂ ਨੂੰ ਹੋ ਗਿਆ ਜਿਹ ਤਰੀਕ ਦੇਖ ਲੋ ਕਿੰਨੀ ਆ ਉਦੋਂ ਦਾ ਹਟੇ ਹੋਇਆ ਕਿੰਚਾ ਪਾ ਚਾਪਾਂ ਮਿਲ ਹੋਗੀ ਛੋਟਾ-ਬੋਟਾ ਕੀ ਕਾਰ ਹੋ ਰਿਹਾ ਇੰਨੀ ਬੀ ਗਿਰ ਕੀ ਨਰਿਸ ਨੂੰ ਵੱਡਣਾ ਤਲਵਾਰਾਂ ਨਾਲ ਕੀ ਕਾਰਨ ਆ ਸਰ ਜੀ ਇਹਦਾ ਯਾਨਾ ਪ੍ਰੇਮ ਸਬੰਧਾਂ ਨੇ ਇੰਨਾਂ ਦੀ ਅਨੁਮਾਨ ਹੋ ਗਈ ਆ ਆਪਸ ਵਿੱਚ ਉਹ ਕੁੜੀ ਕਹਿੰਦੀ ਮੈਂ ਵਿਆਹ ਕਰਾਉਂਗੀ ਅਦੰਬਰੀ ਜਾ ਕੇ ਮੁਕਰ ਗਈ ਦਸੰਬਰ ਜਾ ਕੇ ਅੱਛਾ ਜੀ ਪਹਿਲਾਂ ਫੋਨ ਕਰ ਦਿਓ ਜੀ ਹਾਂ ਜੀ ਪਹਿਲਾਂ ਫੋਨ ਕਰ ਪਹਿਲਾਂ ਵੀ ਘਰ ਆਉਂਦੀ ਰਹੀ ਆ ਦੋ ਵਾਰੀ ਘਰ ਆ ਕੇ ਗਈ ਹੈਗੀ ਤੇ ਅੱਜ ਇੱਡਾ ਵੜਾ ਕੰਮ ਕੀਤਾ ਕਿੰਨੇ ਦਿਨ ਪਹਿਲਾਂ ਕਰੋਆ ਨਿਕਲੇ ਸੀ ਉਹ ਤਰ੍ਹਾਂ ਨਹੀਂ ਇੱਕ ਵਾਰ ਜੇ ਜਾਂਦਾ ਥੀਗਾ ਥੋੜਾ ਲੜੇ ਤੱਕ ਘਰ ਆ ਜਾਂਦਾ ਥੀਗਾ ਸ਼ਾਮ ਨੂੰ 7 ਵਜੇ ਗਿਆ ਸੀ ਅੱਜ ਜੀ ਉਹ ਹੋ ਗਿਆ ਕੌਣ ਕਿਤੇ ਵਜੇ ਗਿਆ ਕੌਣ ਕਿਤੇ ਵੇ ਸਮਰਾਏ ਨੂੰ ਗਿਆ ਸਮਰਾਏ ਸਿੱਧਾ ਗਿਆ ਨੀਚੇ ਹੱਥ ਚ ਕੀ ਸੀ ਉਹਦੇ ਨਾ ਜੀ ਹੱਥ ਵੀ ਕੋਲ ਕਰੋ ਕੁਝ ਨਹੀਂ ਲੈ ਕੇ ਗਿਆ ਜੋੜ ਕੀਤਾ ਸਹੀ ਕੀਤਾ ਜਾਂ ਗਲਤ ਕੀਤਾ ਥੋੜਾ ਡੋਲ ਲਗੀ ਜਾਂਦੀ ਇਹਦੀ ਗਲਤ ਕੀਤਾ ਮੈਂ ਕਾਸ਼ ਇਹ ਗਲਤ ਕੀਤਾ ਇਹ ਐ ਕਹਿੰਦੇ ਆ ਕਿਸੇ ਦੀ ਆਤਮਾ ਦਾ ਘਾਤ ਕਰਨਾ ਇਹ ਬਿਲਕੁਲ ਗਲਤ ਸਾਡੇ ਬਾਬਾ ਜੀ ਨਹੀਂ ਕਹਿ ਰਹੇ ਉਹ ਕਹਿੰਦੇ ਕਿਸੇ ਨੂੰ ਇਹ ਹੋਣਾ ਦੋ ਦੰਨਾ ਦੇ ਉਸੇ ਦੰਦ ਦੇਣ ਦੇ ਹੱਕਦਾਰ ਸਭ ਲਈ ਚਾਹੀਦੀ ਹਨ ਸਾਧਾ ਤਾਂ ਭੁਗਤੂਗਾ ਹੀ ਹੋਣਾ ਨੂੰ ਮਿਲੂਗੀ